ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਅੱਜ ਪਹੁੰਚਿਆ ਜੀ ਆਪਾਂ, ਸਪੈਸ਼ਲ ਵਿਜ਼ਿਟ ਹੈਗੀ ਆਪਣੀ ਮੱਲਕੇ ਗੁੜ। ਇਹਨਾਂ ਦਾ ਜੀ ਘੁਲਾੜਾ ਹੈਗਾ ਗਾ ਪੰਜ ਗਰਾਈ ਦੀ ਹੱਦ ਤੇ, ਦੇਖ ਸਕਦੇ ਹੋ ਜਿਹੜਾ ਬਾਘੇ ਪੁਰਾਣੇ ਤੋਂ ਕੋਟਕਪੂਰਾ ਰੋਡ ਜਾ ਰਿਹਾ ਹੈ, ਇਸ ਦੇ ਉੱਪਰ ਬਾਈ ਦਾ ਘੁਲਾੜਾ। ਇੱਥੋਂ ਦੀ ਖਾਸੀਅਤ ਇਹ ਆ ਕਿ ਇਹ 100% ਕੁਦਰਤੀ ਤਰੀਕੇ ਨਾਲ ਕੈਮੀਕਲ ਰਹਿਤ ਸ਼ੱਕਰ ਤੇ ਗੁੜ ਤਿਆਰ ਕਰਦੇ ਆ। ਬਾਕੀ ਤੁਸੀਂ ਇਹਨਾਂ ਦਾ ਬੋਰਡ ਦੇਖ ਸਕਦੇ ਹੋ। ਕਿਸੇ ਵੀਰ ਨੇ ਵਿਜ਼ਿਟ ਕਰਨੀ ਹੋਵੇ ਤਾਂ ਜਿਹੜਾ ਬਾਘੇ ਪੁਰਾਣੇ ਤੋਂ ਕੋਟਕਪੂਰਾ ਰੋਡ ਜਾਂਦਾ ਤਾਂ ਪੰਜ ਗਰਾਈ ਦੀ ਹੱਦ ਤੇ ਬਾਈ ਦਾ ਘੁਲਾੜਾ ਜੀ। ਇਹ ਸਾਦਾ ਗੁੜ ਤਿਆਰ ਕਰਦੇ, ਮਸਾਲਾ ਗੁੜ, ਡਰਾਈ ਫਰੂਟ ਗੁੜ, ਜਾਣੀ ਕਈ ਪ੍ਰਕਾਰ ਦਾ ਗੁੜ ਤੇ ਸ਼ੱਕਰ ਤਿਆਰ ਕਰਦੇ ਆ। ਤੇ ਕੁਛ ਬਾਈ ਕੋਲ ਹੋਰ ਵੀ ਸਮਾਨ ਹੁੰਦਾ, ਜਿਵੇਂ ਹਲਦੀ, ਸ਼ਹਿਦ ਤੇ ਕੁਛ ਹੋਰ ਵੈਰਾਈਟੀਆਂ। ਸੈਟਅਪ ਤੁਹਾਨੂੰ ਸਾਰਾ ਦਿਖਾ ਦਾਂਗੇ। ਆ ਗੰਨਾ ਲਹੀ ਜਾਂਦਾ ਜੀ। ਬਾਈ ਦਾ ਸਫਾਈ ਦਾ ਵੀ ਬਹੁਤ ਜ਼ਿਆਦਾ ਖਿਆਲ ਰੱਖਦੇ ਆ। ਤੁਹਾਨੂੰ ਅੰਦਰਲੇ ਪਾਸੋਂ ਤੇ ਦਿਖਾਵਾਂਗੇ ਬਈ ਕਿਵੇਂ ਗੁੜ ਤਿਆਰ ਕੀਤਾ ਜਾਂਦਾ। ਗੱਲਬਾਤ ਕਰਦੇ ਆ ਬਾਈ ਨਾਲ। ਜੇ ਕਿਸੇ ਵੀਰ ਨੇ ਗੁੜ ਲੈਣਾ ਹੋਵੇ ਤਾਂ ਬਾਈ ਦੇ ਇੱਥੇ ਪਹੁੰਚ ਸਕਦਾ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਅੰਦਰੋਂ ਤੁਹਾਨੂੰ ਕੇਰਾਂ ਸੈਟਅਪ ਦਿਖਾ ਦਿੰਨੇ ਆ। ਦੇਖ ਸਕਦੇ ਹੋ ਗੁੜ ਤਿਆਰ ਹੋਈ ਜਾਂਦਾ। ਖਾਸ ਤੌਰ ਤੇ ਬਾਈ ਨੇ ਸਫਾਈ ਨੂੰ ਮੇਨਟੇਨ ਕਰਕੇ ਸਾਰਾ ਕੰਮ ਕੀਤਾ ਵਾ। ਤਿਆਰ ਹੋਈ ਜਾਂਦਾ, ਕੁਛ ਤਿਆਰ ਹੋਇਆ ਪਿਆ ਹੈਗਾ। ਬਾਕੀ ਪ੍ਰੋਪਰ ਆਪਾਂ ਜਾਣਕਾਰੀ ਬਾਈ ਤੋਂ ਲੈ ਲਾਂਗੇ। ਚਲੋ।
ਮੋਗਾ ਤੋਂ ਜਿਹੜਾ ਕੋਟਕਪੂਰਾ ਰੋਡ ਆ, ਤੇ ਉਹਦੇ ਵਿਚਕਾਰ ਦੋ ਕਸਬੇ ਪੈਂਦੇ ਆ, ਸਮਾਲਸਰ ਤੇ ਪੰਜਗਰਾਈਂ ਕਲਾਂ। ਉਹਦੇ ਵਿਚਕਾਰ ਛੋਟੀ ਪੰਜਗਰਾਈਂ, ਪੰਜਗਰਾਈਂ ਖੁਰਦ ਦੀ ਹੱਦ ਪੈਂਦੀ।
ਠੀਕ ਹੈ ਜੀ।
ਬਿਲਕੁਲ ਉੱਪਰ ਆ ਜੀ ਆਪਣਾ ਰੋਡ।
ਠੀਕ ਆ, ਇਹ ਬਾਈ ਦਾ ਐਡਰੈਸ ਆ ਬਈ, ਜਿਹੜਾ ਮੋਗਾ ਤੋਂ ਕੋਟਕਪੂਰਾ ਰੋਡ ਜਾਂਦਾ ਉਹਦੇ ਉੱਪਰ ਆ ਬਿਲਕੁਲ। ਜਦੋਂ ਤੁਸੀਂ ਰੋਡ ਉੱਪਰ ਲੰਘੋਗੇ ਬੋਰਡ ਵੀ ਮਿਲ ਜਾਣਗੇ ਤੇ ਉੱਪਰ ਤੁਹਾਨੂੰ ਦੇਖਣ ਨੂੰ ਮਿਲ ਜੂਗੇ। ਪ੍ਰੋਪਰ ਡਿਟੇਲ ਆਪਾਂ ਬਾਈ ਤੋਂ ਲੈਣੇ ਬਾਅਦ ਚ। ਪਹਿਲਾਂ ਇੱਕ ਬਾਈ ਕੋਲ ਕਸਟਮਰ ਆਇਆ, ਇਹਦਾ ਰਿਵਿਊ ਲੈ ਲਈਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ ਆਪਣਾ?
ਬਾਈ ਮੇਰਾ ਪਿੰਡ ਪੰਜਗਰਾਈਂ ਖੁਰਦ ਨਾਲ ਹੀ ਸੱਤੋਂ।
ਠੀਕ ਆ ਜੀ। ਤੇ ਬਾਈ ਗੁੜ ਲੈਣ ਆਏ ਸੀਗੇ?
ਹਾਂਜੀ ਹਾਂਜੀ, ਗੁੜ ਲੈਣ ਆਏ ਸੀ। ਅੱਗੇ ਵੀ ਇੱਥੋਂ ਲੈ ਕੇ ਆਉਂਦੇ ਚਾਹ ਬਣਾਉਣ ਵਾਸਤੇ ਵੀ।
ਠੀਕ ਆ ਜੀ।
ਸਾਨੂੰ ਤਾਂ ਰਿਸ਼ਤੇਦਾਰਾਂ ਦੀਆਂ ਡਿਮਾਂਡਾਂ ਬਹੁਤ ਆਈਆਂ ਰਹਿੰਦੀਆਂ, ਕਹਿੰਦੇ ਬਾਈ ਮੱਲਕਿਆਂ ਤੋਂ ਲੈ ਕੇ ਗੁੜ ਭੇਜੋ।
ਠੀਕ ਆ ਜੀ। ਤੇ ਵਧੀਆ ਹੁੰਦਾ ਬਾਈ?
ਬਾਈ ਬਹੁਤ ਸਫਾਈ ਬਹੁਤ ਇਹਨਾਂ ਦੀ, ਮੇਨ ਜਿਹੜੀ ਗੱਲ ਹੈ ਨਾ।
ਠੀਕ ਹੈ ਜੀ।
ਗੁੜ ਤਾਂ ਬਾਅਦ ਦੀ ਗੱਲ ਆ, ਪਹਿਲਾਂ ਸਫਾਈ ਜਿੱਥੇ ਬਣਦਾ ਉੱਥੇ ਬਹੁਤ ਸਫਾਈ, ਜਿੱਥੇ ਵੇਚਦੇ ਆ ਉਹ ਵੀ ਸਫਾਈ ਹੁੰਦੀ ਹੈ, ਮਤਲਬ ਉੱਥੇ ਪੈਕਿੰਗ ਕਰਦੇ ਆ।
ਠੀਕ ਹੈ ਜੀ।
ਪੈਕਿੰਗ ਕਰਕੇ ਦਿੰਦੇ ਆ। ਬਾਈ ਦੀ ਡੀਲਿੰਗ ਵਧੀਆ ਤੇ ਗੁੜ ਬਹੁਤ ਵਧੀਆ ਤਰੀਕੇ ਨਾਲ ਬਣਾਉਂਦੇ ਆ ਇਹ।
ਠੀਕ ਆ, ਹੁਣ ਤੇ ਸੈਂਪਲ ਹੀ ਗੁੜ ਲੈਣ ਆਏ ਸੀਗੇ ਬਾਈ ਚਾਹ ਵਾਲਾ?
ਸਾਫ ਸੁਥਰਾ ਹੁੰਦਾ। ਹਾਂਜੀ, ਨਹੀਂ, ਇਹ ਘਰੇ ਚਾਹ ਵਾਸਤੇ ਵੀ ਇਹੀ ਵਰਤਦੇ ਆ ਅਸੀਂ ਤਾਂ।
ਠੀਕ ਹੈ ਜੀ।
ਖਾਣ ਵਾਸਤੇ ਵੀ ਇਹੀ ਵਰਤਦੇ।
ਠੀਕ ਹੈ ਜੀ, ਵਧੀਆ ਟੇਸਟ।
ਬਾਕੀ ਇਹਨਾਂ ਕੋਲ ਵੈਰਾਈਟੀਆਂ ਸਾਰੀਆਂ ਹੁੰਦੀਆਂ, ਨਾਰੀਅਲ ਵਾਲਾ ਹੋ ਗਿਆ ਜਾਂ ਦੂਜੇ ਜਿਹੜੇ ਮੰਨ ਲਓ ਹਲਦੀ ਵਾਲਾ ਹੋ ਗਿਆ, ਦੂਜਾ ਸਾਰੇ ਮਿਲ ਜਾਂਦੇ ਆ।
ਠੀਕ ਹੈ। ਟੇਸਟ ਵਧੀਆ ਜੀ, ਸਿਰਾ ਹੁੰਦਾ ਜੀ।
ਬਹੁਤ ਵਧੀਆ taste।
ਠੀਕ ਹੈ ਜੀ, ਧੰਨਵਾਦ ਬਾਈ।
ਦੂਜੇ ਗੁੜ ਖਾ ਕੇ ਤਾਂ ਲੱਗਦਾ ਹੀ ਨਹੀਂਗਾ ਵੀ ਯਾਰ ਮੰਨ ਲਓ ਗੁੜ ਆ ਉਹ।
ਜਿਹੜਾ ਕੇਰਾਂ ਬੰਦਾ ਇਹ ਗੁੜ ਖਾ ਗਿਆ, ਹੋਰ ਨਹੀਂ ਖਾਂਦਾ ਉਹ।
ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਬਾਈ ਦਾ ਰਿਵਿਊ ਲੈ ਹੀ ਦਿੱਤਾ, ਕਿਉਂਕਿ ਮੈਂ ਵੀ ਇਹਨਾਂ ਦਾ ਪੁਰਾਣਾ ਕਸਟਮਰ ਆ, ਮੈਂ ਵੀ ਇਹਨਾਂ ਤੋਂ ਗੁੜ ਲੈ ਕੇ ਜਾਂਦਾ ਹੁੰਦਾ। ਵਾਕਈ ਇਹ ਗੱਲ ਸੱਚੀ ਆ ਬਈ ਜਿਹੜਾ ਕੇਰਾਂ ਬੰਦੇ ਨੇ ਇਹਨਾਂ ਦਾ ਗੁੜ ਖਾ ਲਿਆ, ਉਹ ਦੂਰੀ ਯਾਰ ਇੱਥੇ ਹੀ ਆਊ ਮੁੜ ਕੇ, ਚਾਹੇ 100 ਕਿਲੋਮੀਟਰ ਵਾਟ ਪੈ ਜੇ। ਤੇ ਹੁਣ ਆਪਾਂ ਬਾਈ ਤੋਂ ਲੈ ਲੈਨੇ। ਬਾਈ, ਆਪਾਂ ਕਿੰਨੇ ਪ੍ਰਕਾਰ ਦਾ ਗੁੜ ਤਿਆਰ ਕਰਦੇ?
ਗੁੜ ਵੀਰੇ ਆਪਾਂ 10 ਕੁ ਪ੍ਰਕਾਰ ਦਾ ਮੰਨ ਕੇ ਚੱਲੋ।
ਠੀਕ ਆ ਜੀ, ਸਾਰਾ ਫਲੇਵਰਾਂ ਚ ਅੱਡੋ ਅੱਡੀ ਚ।
ਹਾਂ, ਸ਼ੱਕਰ ਤਿੰਨ ਕੁ ਤਰ੍ਹਾਂ ਦੀ ਸ਼ੱਕਰ ਆ।
ਹਾਂਜੀ।
ਤੇ 10 ਤਰ੍ਹਾਂ ਦਾ ਗੁੜ ਆ।
10 ਤਰ੍ਹਾਂ ਦਾ ਗੁੜ ਆ ਜੀ। ਤੇ ਫਿਰ ਜਿਵੇਂ ਵੈਰਾਈਟੀ ਅੱਡੋ ਅੱਡੀ ਹੋ ਗਈ, ਇਹਦੇ ਫਿਰ ਰੇਟ ਵੀ ਥੋੜਾ ਥੋੜਾ ਡਿਫਰੈਂਟ?
ਹਾਂਜੀ, ਸਿੰਪਲ ਤੋਂ ਉੱਪਰ ਨੂੰ ਮੰਨ ਲਓ 80 ਤੋਂ ਲੈ ਕੇ 650 ਤੱਕ ਆਪਣਾ ਗੁੜ ਹੈਗਾ।
ਗੁੜ ਤਿਆਰ ਆ, ਉਹ ਅਗਲੇ ਦੀ ਡਿਮਾਂਡ ਬਈ ਜਿਹੀ ਵੈਰਾਈਟੀ
ਜਿਹੜੀ ਚੀਜ਼ ਵਿੱਚ ਜਿੱਦਾਂ ਪਈ ਜਾਊ, ਰੇਟ ਮਹਿੰਗਾ ਹੋ ਜਾਂਦਾ।
ਰੇਟ ਮਹਿੰਗਾ ਹੋਈ ਜਾਂਦਾ, ਠੀਕ ਆ। ਤੇ 100% ਕੁਦਰਤੀ ਤਰੀਕੇ ਨਾਲ ਤਿਆਰ ਕਰਦੇ?
ਹਾਂ ਬਈ, ਕੁਦਰਤੀ ਤਰੀਕੇ ਨਾਲ ਭਿੰਡੀ ਵਾਲਾ ਪਾਣੀ ਪਾ ਕੇ ਉਹੀ ਲੋਹੇ ਦੇ ਕੜਾਹਿਆਂ ਦੇ ਵਿੱਚ, ਜਿੱਦਾਂ ਪੁਰਾਣੇ ਬਜ਼ੁਰਗ ਬਣਾਉਂਦੇ ਸੀ ਉਦਾਂ ਹੀ ਬਣਾਉਂਦੇ।
ਠੀਕ, ਕੋਈ ਕੈਮੀਕਲ ਨਹੀਂ ਪਾਉਂਦੇ ਆਪਾਂ ਵਿੱਚ?
ਨਹੀਂ ਜੀ, ਭਿੰਡੀ ਦਾ ਪਾਣੀ ਪਾਉਣ ਨਾਲ ਕੈਮੀਕਲ ਪਾਉਣ ਦੀ ਲੋੜ ਨਹੀਂ ਰਹਿੰਦੀ ਜੀ।
ਠੀਕ ਹੈ ਜੀ।
ਹਾਂਜੀ, ਜਿਹੜੀ ਸ਼ੱਕਰ ਹੁੰਦੀ ਉਹ 'ਚ ਮਿੱਠਾ ਸੋਡਾ ਪੈਂਦਾ, ਉਹ ਪੈਣਾ ਹੀ ਪੈਣਾ, ਉਹ ਕੋਈ ਗੱਪ ਮਾਰੇ ਨਾ ਮਾਰੇ, ਉਹ ਪੈਣਾ ਹੀ ਪੈਣਾ।
ਠੀਕ ਆ, ਉਹ ਵੀ ਜਾਣੀ ਸਹੀ ਮਾਤਰਾ 'ਚ ਤਾਂ ਉਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਜਦੋਂ ਆਪਾਂ ਓਵਰਡੋਜ਼ ਪਾਉਂਦੇ ਆ।
ਆਪਾਂ ਵਰਤਦੇ ਹਾਂ, ਘਰਾਂ 'ਚ ਵੀ ਵਰਤਦੇ ਹਾਂ।
ਹਾਂਜੀ।
ਪਰ ਉਹ 1 ਗ੍ਰਾਮ ਹੀ ਪੈਣਾ ਮਤਲਬ ਕਿਲੋ ਮਗਰ।
ਠੀਕ ਹੈ
ਬਹੁਤ ਘੱਟ ਡੋਜ਼ ਹੁੰਦੀ ਆ ਜਿੰਨੀ ਮਤਲਬ ਸਹੀ ਡੋਜ਼ ਆ।
ਜਾਣੀ ਉਹਦਾ ਸਹੀ ਡੋਜ਼ 'ਚ ਪਿਆ ਹੋਵੇ ਕੋਈ ਵੀ ਚੀਜ਼, ਉਹਦੇ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਜਦੋਂ ਕੋਈ ਆਪਾਂ ਲਾਲਚ ਦੇ ਤੌਰ ਤੇ ਓਵਰਡੋਜ਼ ਵਰਤ ਦਿੰਨੇ ਆ, ਕੋਈ ਕੈਮੀਕਲ ਵਰਤ ਦਿੰਨੇ ਤਾਂ ਉਹਦੇ 'ਚ ਨੁਕਸਾਨ ਆ, ਸਿਹਤ ਨਾਲ ਨੁਕਸਾਨ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਇਹ ਗੁੜ ਪਿਆ ਜੀ ਅੱਡੋ ਅੱਡੀ ਵੈਰਾਈਟੀ ਦਾ। ਤੁਹਾਨੂੰ ਵੈਰਾਈਟੀਆਂ ਵੀ ਸਾਰੀਆਂ ਦੱਸਾਂਗੇ ਆਪਾਂ ਬਈ ਕਿੰਨੇ ਪ੍ਰਕਾਰ ਦਾ ਹੁੰਦਾ ਗਾ। ਤੇ ਸ਼ੱਕਰ ਚੈੱਕ ਕਰ ਲਓ। ਤੇ ਬਈ ਜਿਹੜਾ ਹੋਰ ਆਪਣੇ ਕੋਲ ਕੀ ਕੀ ਅਵੇਲੇਬਲ ਆ?
ਜਿਹੜਾ ਰਸੋਈ ਦਾ ਸਮਾਨ ਆ ਸਾਰਾ ਹੀ ਆਪਣੇ ਕੋਲ ਹੁੰਦਾ, ਜਿੱਦਾਂ ਹਲਦੀ, ਨੂਣ, ਮਿਰਚ, ਮਸਾਲਾ, ਸਰੋਂ ਦਾ ਤੇਲ ਹੋ ਗਿਆ, ਆਟੇ ਹੋ ਗਏ ਸਾਰੇ।
ਸ਼ਹਿਦ ਹੋ ਗਿਆ।
ਹਾਂਜੀ।
ਤੇ ਬਈ ਜਿਵੇਂ ਮੰਨ ਲਓ ਆਮ ਹੀ ਆਪਾਂ ਨੂੰ ਸੁਣਨ ਚ ਆਉਂਦਾ ਬਈ ਮਿਰਚਾਂ 'ਚ ਰੰਗ ਪਾ ਦਿੰਦੇ ਆ, ਜਾਂ ਆਪਣਾ ਹੋਰ ਕੋਈ ਹਲਦੀ 'ਚ ਹੋ ਗਿਆ ਰੰਗ ਪਾਤਾ, ਜਾਂ ਨਮਕ 'ਚ ਕੈਮੀਕਲ ਪਾਤਾ, ਤੇ ਉਦਾਂ ਦੀ ਤਾਂ ਕੋਈ ਚੱਕਰ ਨਹੀਂ?
ਨਹੀਂ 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 ਵੀਰੇ, ਸਾਰਾ ਮਤਲਬ ਸਾਬਤੀ ਚੀਜ਼ ਲੈ ਕੇ ਪੀਸੀ ਵੀ ਆ।
ਸਾਬਤੀ ਚੀਜ਼ ਆਪ ਲੈਂਦੇ ਆ ਜੀ ਤੁਸੀਂ?
ਆਪਣੇ ਤੇ ਯਕੀਨ ਏਦਾਂ ਬਣਿਆ ਵੀ ਨਹੀਂ ਤਾਂ ਹੁਣ ਆਸੇ ਪਾਸੇ ਕੋਈ ਦੁਕਾਨ ਹੈ ਨਹੀਂ, ਇਕੱਲੀ ਗੱਡੀ ਆਪਣੇ ਮਾਰੇ ਇੱਥੇ ਰੁਕਦੀ ਆ।
ਠੀਕ ਹੈ ਜੀ।
ਕਿਉਂਕਿ ਹੋਰ ਤਾਂ ਕੁਝ ਵੀ ਇੱਥੇ ਨੇੜੇ ਤੇੜੇ, ਉਹ ਇਸੇ ਯਕੀਨ ਕਰਕੇ ਹੀ ਰੁਕਦੀ ਆ, ਨਹੀਂ ਤਾਂ ਸ਼ਹਿਰ 'ਚ ਸਾਰਾ ਸਮਾਨ ਮਿਲਦਾ।
ਨਹੀਂ ਤਾਂ ਮਿਲਦਾ, ਸਹੀ ਗੱਲ ਹੈ ਜੀ। ਬਾਈ ਦਾ ਸ਼ਹਿਰ ਤੇ ਪਿੰਡ ਚੋਂ ਬਾਹਰ ਰਹਿ ਜਾਂਦਾ ਗਾ ਸ਼ਾਪ ਤੇ ਇੱਥੇ ਤੁਸੀਂ ਵੇਖ ਹੀ ਸਕਦੇ ਹੋ। ਬਾਕੀ ਬਾਹਰਲੇ ਪਾਸੇ ਤੁਹਾਨੂੰ ਰਿਵਿਊ ਦਿਖਾ ਦਿੰਨੇ ਆ। ਤੜਕੇ ਦਾ ਟਾਈਮ ਆ ਤੇ ਕਸਟਮਰ ਆਈ ਜਾਂਦੇ ਆ ਤੇ ਸਮਾਨ ਲਈ ਜਾਂਦੇ ਆ। ਆਪਾਂ ਬਾਈ ਕੇਰਾਂ ਅੰਦਰੋਂ ਦਿਖਾ ਦੇਈਏ ਥੋੜਾ ਜਿਹਾ। ਬਾਕੀ ਇੱਕ ਗੱਲ ਮੈਂ ਵੀ ਤੁਹਾਨੂੰ ਦੱਸੀ ਸੀ ਕਿ ਸਫਾਈ ਦਾ ਬਹੁਤ ਧਿਆਨ ਰੱਖਦੇ ਆ ਬਾਈ, ਤੇ ਬਾਕੀ ਤੁਸੀਂ ਵੀ ਚੈੱਕ ਕਰ ਲਓ, ਸਫਾਈ ਪੂਰੀ ਆ। ਤੇ ਬਾਕੀ ਬਈ ਆ ਜਾਲੀ ਲਾਈ ਵੀ ਆ ਮੱਖੀਆਂ ਤੋਂ ਹੀ?
ਹਾਂਜੀ ਹਾਂਜੀ, ਚਾਰ ਚੁਫੇਰਾ ਜਾਲੀ ਨਾਲ ਕਵਰ ਆ ਬਾਈ।
ਠੀਕ ਹੈ ਜੀ।
ਫਰੰਟ ਤੇ ਵੀ ਜਾਲੀ ਲੱਗੀ ਆ, ਰਾਤ ਨੂੰ ਸ਼ਟਰ ਬੰਦ ਕਰ ਦਿੰਦੇ, ਕੋਈ ਕੁੱਤਾ ਬਿੱਲਾ ਨਾ ਅੰਦਰ ਆਵੇ।
ਸਹੀ ਗੱਲ ਹੈ ਜੀ।
ਦਿਨੇ ਮੱਖੀ ਤੋਂ, ਮੱਛਰ ਤੋਂ ਕੋਈ ਵੀ ਚੀਜ਼ ਮਤਲਬ ਜਾਲੀ ਦੇ ਅੰਦਰ ਨਹੀਂ ਆ ਸਕਦੀ।
ਜਾਲੀ ਦੇ ਅੰਦਰ ਨਹੀਂ ਆ ਸਕਦੀ।
ਕਿਉਂਕਿ ਮਿੱਠਾ, ਮਿੱਠੇ ਤੇ ਹਰੇਕ ਚੀਜ਼ ਨੇ ਆਉਣਾ।
ਹਰੇਕ ਚੀਜ਼ ਨੇ ਆਉਣਾ, ਸਹੀ ਗੱਲ ਹੈ ਜੀ। ਇਹ ਵੀ ਬਾਈ ਦੀ ਗੱਲ ਮੈਨੂੰ ਵਧੀਆ ਲੱਗੀ ਆ ਬਈ ਸਫਾਈ ਦਾ ਫੁੱਲ ਧਿਆਨ ਆ। ਗੁੜ ਤਿਆਰ ਹੋਈ ਜਾਂਦਾ ਜੀ।
ਪਹਿਲਾਂ ਬਾਈ ਇੱਥੇ ਆਉਂਦਾ ਜੀ?
ਹਾਂਜੀ, ਇਹ ਜੂਸ ਇਹ 'ਚ ਆ ਗਿਆ।
ਠੀਕ ਹੈ ਜੀ।
ਬਾਕੀ ਇਹ ਤੋਂ ਅਗਾਂਹ ਸਫਾਈ ਮੈਲ ਲਹਿ ਜਾਂਦੀ ਹੈ ਜੀ ਭਿੰਡੀ ਦਾ ਪਾਣੀ ਪਾ ਕੇ।
ਠੀਕ ਹੈ। ਇੱਥੇ ਮੈਲ ਲਾਹ ਦਿੰਦੇ ਤੁਸੀਂ?
ਇਹ ਦੋਨਾਂ 'ਚ ਮੈਲ, ਇਹ 'ਚ ਜ਼ਿਆਦਾ ਮਤਲਬ ਇਹਦੇ 'ਚ ਹੀ ਲਹਿਣੀ ਹੈ, ਜੇ ਕੁਛ ਬਚ ਗਈ ਤਾਂ ਉਹ ਅਗਲੇ 'ਚ ਨਿਕਲ ਜਾਣੀ।
ਅਗਲੇ 'ਚੋਂ ਨਿਕਲ ਜਾਣੀ, ਫਿਰ ਉਧਰ ਤੇ ਫਿਰ ਇੱਧਰ ਆ ਜਾਣਾ ਜੀ।
ਹਾਂਜੀ।
ਤੇ ਆਹ ਤੁਸੀਂ ਤਿਆਰ ਕੀਤਾ, ਇਹ ਸਿੰਪਲ ਹੀ ਆ ਕਿ ਹਜੇ
ਇਹ ਸਿੰਪਲ ਹੀ ਆ। ਇਹ ਬਾਈ ਆਏ ਸੀਗੇ, ਆਪਣੇ ਪਿੰਡ ਤੋਂ ਹੀ ਆਏ, ਗੁੜ ਬਣਵਾਉਣ ਆਏ ਸੀ ਆਪਦੇ ਗੰਨੇ ਦਾ।
ਠੀਕ ਹੈ ਜੀ।
ਇਹਨਾਂ ਦੇ ਗੰਨੇ ਦਾ ਗੁੜ ਆ ਜੀ।
ਠੀਕ ਹੈ ਬਾਈ, ਆਪਣਾ ਗਾ ਆਪਦਾ ਗੰਨਾ ਸੀਗਾ ਜੀ। ਤੇ ਕਿਵੇਂ ਲੱਗਿਆ ਜੀ ਇਹਨਾਂ ਦਾ ਪ੍ਰਬੰਧ? ਠੀਕ ਹੈ, ਬਹੁਤ ਵਧੀਆ ਬਣਾ ਕੇ ਦਿੰਦੇ ਆ ਜੀ। ਠੀਕ ਹੈ ਜੀ। ਜਾਣੀ ਜੇ ਕੋਈ ਵੀਰ ਆਪ, ਠੀਕ ਹੈ ਜੀ, ਡਲੀ ਵੇਖ ਲਓ ਜੀ, ਚੈੱਕ ਲਓ, ਬਾਕੀ ਚੈੱਕ ਕਰ ਲੈਂਦੇ ਆ ਜੀ। ਜੇ ਕੋਈ ਬਈ ਆਪਦਾ ਗੰਨਾ ਲੈ ਕੇ ਆਉਂਦਾ, ਉਹ ਵੀ ਤਿਆਰ ਕਰ ਦਿੰਦੇ ਗੁੜ?
ਹਾਂਜੀ, ਹਾਂਜੀ, ਹਾਂਜੀ। ਬਸ ਅਸੀਂ ਕਢਵਾਈ ਲੈ ਲੈਂਦੇ ਜਿਹੜੀ ਬਣਦੀ ਆ।
ਉਹ ਤਾਂ ਚਲੋ ਜਿਹੜੀ ਲੇਬਰ ਇਹਨਾਂ ਦੀ ਬਣਦੀ ਆ, ਉਹ ਬਾਈ ਲੈ ਲੈਂਦੇ। ਕੋਈ ਵੀਰ ਆਪਦਾ ਗੰਨਾ ਘਰ ਦਾ ਲਿਆ ਕੇ ਬਣਾਉਣਾ ਚਾਹੁੰਦਾ ਹੋਵੇ ਤਾਂ ਉਹ ਵੀ ਬਾਈ ਕੋਲੋਂ ਬਣਵਾ ਸਕਦਾ। ਆਪਾਂ ਬਾਹਰਲੇ ਪਾਸੋਂ ਸੈਟਅਪ ਦਿਖਾ ਦਿੰਦੇ ਆ। ਬਈ ਆਹ ਗੰਨਾ ਆਪਦਾ ਮੰਗਾਇਆ ਜਿਹੜਾ ਟਰੱਕ ਆਇਆ ਬਾਈ?
ਇਹ ਆਪਾਂ ਮੁੱਲ ਲਿਆ ਗੰਨਾ ਯੂਪੀ ਚੋਂ, ਕਿਉਂਕਿ ਆਪਣੇ ਗੰਨੇ 'ਚ ਮਿਠਾਸ, ਪੰਜਾਬ ਦੀ ਧਰਤੀ ਖਾਰੀ ਕਰਕੇ ਨਾ, ਮਿਠਾਸ ਘੱਟ ਆ, ਉੱਧਰਲੀ ਧਰਤੀ ਮਿੱਠੀ ਕਰਕੇ, ਪਾਣੀ ਮਿੱਠੇ ਆ।
ਠੀਕ ਹੈ ਜੀ। ਯੂਪੀ ਚੋਂ ਲਿਆਂਦਾ ਜੀ?
ਹਾਂਜੀ, ਇਹਦੀ ਗੁੜ ਸ਼ੱਕਰ ਬਹੁਤ ਵਧੀਆ ਤਿਆਰ ਹੁੰਦੀ ਹੈ।
ਠੀਕ ਹੈ ਜੀ। ਬਾਕੀ ਤੁਸੀਂ ਗੰਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਤੁਹਾਨੂੰ ਚੱਕ ਕੇ ਵੀ ਦਿਖਾ ਦਿੰਨੇ ਗੰਨਾ।
ਕੋਈ ਕਾਣਾ ਨੀ ਗਾ ਗੰਨਾ ਜੀ, ਦੇਖੋ ਜਮਾਂ ਸਿੱਧਾ ਗੰਨਾ, ਕੋਈ ਕਾਣਾ ਨਹੀਂ।
ਇੱਕ ਨੰਬਰ ਕੁਆਲਿਟੀ ਆ, ਕੋਈ ਕਾਣਾ ਨੀ ਗਾ, ਕੋਈ ਗੰਦਾ ਨਹੀਂ, ਪੂਰੀ ਸਫਾਈ ਵਾਲਾ ਸਾਫ਼ ਗੰਨਾ ਗਾ। ਇਹ ਬਾਈ ਹੁਣੇ ਗੱਡੀ ਲਹੀ ਜਾਂਦੀ ਸੀ ਜਦੋਂ ਮੈਂ ਪਹੁੰਚਿਆ ਗਾ। ਇਹ ਤੋਂ ਬਾਅਦ ਅਗਲਾ ਪ੍ਰੋਸੈਸ ਹੋਊਗਾ, ਇਹਦਾ ਜੂਸ ਕੱਢਿਆ ਜਾਊਗਾ, ਅੰਦਰੋਂ ਤੁਹਾਨੂੰ ਦਿਖਾ ਹੀ ਦਿੱਤਾ ਏ। ਤੇ ਬਾਕੀ ਕਸਟਮਰ ਆਈ ਜਾਂਦੇ ਆ ਹੋਰ। ਇੱਕ ਵਾਰੀ ਤੁਹਾਨੂੰ ਵੈਰਾਈਟੀਆਂ ਦੱਸ ਦਈਏ ਕਿੰਨੀਆਂ ਵੈਰਾਈਟੀਆਂ ਦਾ ਬਾਈ ਤਿਆਰ ਕਰਦੇ ਆ ਜੀ। ਸਾਦਾ ਗੁੜ ਹੋ ਗਿਆ ਜੀ, ਮਸਾਲਾ ਗੁੜ ਹੋ ਗਿਆ, ਡਰਾਈ ਫਰੂਟ ਗੁੜ, ਹਲਦੀ ਗੁੜ, ਚਾਕਲੇਟ ਗੁੜ, ਆਮਲਾ ਗੁੜ, ਸਾਦੀ ਸ਼ੱਕਰ ਤੇ ਚਾਕਲੇਟ ਸ਼ੱਕਰ। ਇੰਨੇ ਪ੍ਰਕਾਰ ਦੀ ਗੁੜ ਤੇ ਸ਼ੱਕਰ ਤਿਆਰ ਕੀਤੀ ਜਾਂਦੀ ਆ। ਨੰਬਰ ਬਾਈ ਦਾ ਚੈੱਕ ਕਰ ਸਕਦੇ ਹੋ, 9464029040। ਤੇ ਬਾਈ ਇਹ 30 ਦਿਨ ਹੀ ਖੁੱਲ੍ਹਾ ਹੁੰਦਾ?
ਹਾਂਜੀ, ਸੀਜ਼ਨ ਤਾਂ ਡੇਲੀ ਮਤਲਬ ਗੁੜ ਬਣਦਾ ਹੀ ਆ, 5 ਕੁ ਮਹੀਨੇ ਗੁੜ ਬਣਦਾ ਵਿਸਾਖੀ ਤੱਕ।
ਠੀਕ ਹੈ ਜੀ।
ਉਸ ਤੋਂ ਬਾਅਦ ਸਾਡਾ ਸਟੋਰ ਕੀਤਾ ਹੁੰਦਾ ਜੀ, ਜੇ ਕਿਸੇ ਨੇ ਲੈਣਾ, ਜਿੰਨਾ ਟਾਈਮ ਸਾਡਾ ਸਟੋਰੇਜ ਕੀਤਾ ਹੋਇਆ ਨਹੀਂ ਮੁੱਕਦਾ, ਉਨਾ ਟਾਈਮ ਮਿਲ ਜੂ।
ਅੱਛਾ ਜੀ। ਯਾਨੀ 12 ਮਹੀਨੇ ਆਪਾਂ ਸਪਲਾਈ ਕਰੀ ਜਾਈਦੀ ਹੈ ਗੁੜ।
ਹਾਂਜੀ।
ਠੀਕ ਹੈ ਜੀ। ਜੇ ਕਿਤੇ ਸਟਾਕ 'ਚ ਕਮੀ ਪੈ ਜੇ ਫਿਰ ਕੀ ਕਹਿਣਾ ਗਾ?
ਚਲੋ ਹਾਂਜੀ, ਫਿਰ ਤਾਂ ਸਾਡੀ ਵੀ ਮੁੱਕ ਜਾਂਦੀ।
ਠੀਕ ਹੈ ਜੀ। ਵੈਸੇ ਆਪਣਾ ਸਾਰੇ ਸਾਲ ਦਾ ਸਟੋਰ ਜੋ ਕੀਤਾ ਹੋਇਆ ਹੁੰਦਾ ਜੀ।
ਹਾਂਜੀ, ਹਾਂਜੀ। ਐਤਕੀ ਅਸੀਂ ਜ਼ਿਆਦਾ ਸਟੋਰ ਕਰਨਾ, ਪਿਛਲੇ ਸਾਲ ਸਾਡਾ 2 ਮਹੀਨੇ ਪਹਿਲਾਂ ਖਤਮ ਹੋ ਗਿਆ।
ਠੀਕ ਹੈ ਜੀ।
ਹੁਣ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਸਟੋਰੇਜ ਤੇ ਜ਼ੋਰ ਲਾਈ ਜਾਂਦੇ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਦੱਸ ਦਿਓ ਬਾਈ ਇੱਕ ਵਾਰੀ।
9464029040।
ਠੀਕ ਆ ਜੀ। ਮੋਬਾਈਲ ਨੰਬਰ ਤੁਹਾਨੂੰ ਦੱਸ ਹੀ ਦਿੱਤਾ ਬਾਈ, ਬਾਕੀ ਬਾਈ ਨੂੰ ਕਾਲ ਕਰ ਸਕਦੇ ਹੋ ਤੁਸੀਂ ਆਉਣ ਤੋਂ ਪਹਿਲਾਂ। ਵੈਸੇ ਬਾਈ ਕਹਿੰਦਾ 12 ਮਹੀਨੇ ਖੁੱਲ੍ਹਾ ਹੀ ਹੁੰਦਾ, welcome, ਜਦੋਂ ਮਰਜ਼ੀ ਆਇਓ। ਤੇ ਬਾਕੀ ਤੁਸੀਂ ਕਸਟਮਰ ਦੇਖ ਸਕਦੇ ਹੋ, ਮਾਰਨਿੰਗ ਦੇ ਟਾਈਮ ਤੁਰੇ ਆਉਂਦੇ ਆ।
ਤੇ ਵਧੀਆ ਗੁੜ ਬਾਈ ਦਿੰਦੇ ਆ, ਕੁਦਰਤੀ ਤਰੀਕੇ ਨਾਲ ਤਿਆਰ ਹੋਇਆ। ਸਾਰੇ ਪ੍ਰਕਾਰ ਦੇ ਫਲੇਵਰ ਮਿਲ ਜਾਣਗੇ ਤੁਹਾਨੂੰ, ਸ਼ੱਕਰ ਮਿਲ ਜੂਗੀ, ਹੋਰ ਓਰੀਜਨਲ ਸ਼ਹਿਦ, ਜਿਹੜਾ ਆਮ ਕਰਕੇ ਬਾਜ਼ਾਰਾਂ 'ਚ ਬਈ ਡੁਪਲੀਕੇਟ ਬਹੁਤ ਹੁੰਦਾ। ਮੇਨ ਜਿਹੜਾ ਚੱਕਰ ਆ, ਸ਼ਹਿਦ ਸਰਦੀ ਦੇ ਟਾਈਮ 'ਚ ਸ਼ਹਿਦ ਦੀ ਮੰਗ ਵੀ ਜ਼ਿਆਦਾ ਹੁੰਦੀ ਆ, ਤੇ ਆਪਣੇ ਕੋਲ ਜਮਾ ਪਿਓਰ ਹੁੰਦਾ ਜੀ?
ਬਿਲਕੁਲ ਪਿਓਰ ਆ ਜੀ।
ਠੀਕ ਹੈ ਜੀ।
ਜਿਹੜਾ ਸਮਾਨ ਇੱਥੇ ਮਿਲੂਗਾ, ਗਾਰੰਟੀ ਵਾਲਾ ਮਿਲੂਗਾ।
ਠੀਕ ਹੈ ਜੀ।
ਕਿਉਂਕਿ ਅਸੀਂ ਓਨਾ ਕੁ ਹੀ ਵੇਚਦੇ ਜਿੰਨੇ ਕੁ ਦੀ ਗਾਰੰਟੀ ਦੇ ਸਕੀਏ।
ਠੀਕ ਹੈ ਜੀ। ਬਾਕੀ ਕੋਈ ਵੀ ਵੀਰ ਨੇ ਗੁੜ ਜਾਂ ਸ਼ੱਕਰ ਜਾਂ ਹੋਰ ਕੋਈ ਸ਼ਹਿਦ ਵਗੈਰਾ ਓਰੀਜਨਲ ਲੈਣਾ ਹੋਵੇ ਜੀ, ਬਾਈ ਦੇ ਇੱਥੇ ਵਿਜ਼ਿਟ ਕਰ ਸਕਦਾ। ਇੱਕ ਵਾਰੀ ਐਡਰੈਸ ਫੇਰ ਦੱਸ ਦਿੰਨੇ ਆ ਜੀ, ਕੋਟਕਪੂਰਾ ਤੋਂ ਬਾਘੇ ਪੁਰਾਣੇ ਮੋਗੇ ਵਾਲੇ ਰੋਡ ਤੇ ਪੰਜ ਗਰਾਈਂ ਦੀ ਹੱਦ, ਜਿੱਥੇ ਨਾਕਾ ਲੱਗਦਾ, ਅੱਗੇ ਤੁਹਾਨੂੰ ਦਿਖਾ ਦਾਂਗੇ, ਧੁੰਦ ਕਾਰਨ ਦਿਸ ਨਹੀਂ ਰਿਹਾ ਗਾ, ਉੱਥੇ ਨਾਕਾ ਲੱਗਦਾ ਹੱਦ ਤੇ, ਉਹਦੇ ਬਿਲਕੁਲ ਨਜ਼ਦੀਕ ਬਾਈ ਦਾ ਦੇਖ ਲਓ ਜੀ ਸ਼ਾਪ ਆ। ਬਾਕੀ ਤੁਹਾਨੂੰ ਬੋਰਡ ਵਗੈਰਾ ਲਿਖੇ ਮਿਲ ਹੀ ਜਾਣਗੇ ਤੇ ਪਹੁੰਚ ਕੇ ਬਾਈ ਕੋਲੋਂ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੋਵੇ ਲੈ ਸਕਦੇ। ਧੰਨਵਾਦ।